ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਜੁਲਾਹੀ ਦਾ ਝੱਲੀ ਹੋਣਾ। ਪਿਆਰੀ ਸਾਧ ਸੰਗਤ ਜੀਓ, ਗੁਰੂ ਅਮਰਦਾਸ ਜੀ ਨੇ ਖਡੂਰ ਸਾਹਿਬ ਵਿਖੇ ਗੁਰੂ ਅੰਗਦ ਦੇਵ ਜੀ ਦੀ ਸੇਵਾ ਦੇ ਵਿੱਚ ਰਹਿੰਦਿਆਂ ਗੁਰੂ ਘਰ ਦੀਆਂ ਬੇਅੰਤ ਦੀਆਂ ਸੇਵਾ ਨਿਭਾਈਆਂ, ਪਰ ਆਪ ਜੀ ਨੇ ਸਭ ਤੋਂ ਉੱਤਮ ਸੇਵਾ ਨਿਭਾਈ ਉਹ ਇਹ ਸੀ ਕਿ ਆਪ ਜੀ ਰੋਜ਼ਾਨਾ ਅੱਧੀ ਰਾਤ ਨੂੰ ਉੱਠ ਕੇ ਖਡੂਰ ਸਾਹਿਬ ਤੋਂ ਪੰਜ ਮੀਲ ਦੂਰ ਬਿਆਸ ਦਰਿਆ ਤੋਂ ਪਾਣੀ ਦੀ ਗਾਗਰ ਭਰ ਕੇ ਲਿਆਉਂਦੇ ਅਤੇ ਗੁਰੂ ਅੰਗਦ ਦੇਵ ਜੀ ਨੂੰ ਇਸ਼ਨਾਨ ਕਰਵਾਉਂਦੇ। ਇਹ ਮਹਾਨ ਸੇਵਾ ਆਪ ਜੀ ਨੇ ਬਿਨਾਂ ਕਿਸੇ ਨਾਂਗੇ ਤੋਂ ਲਗਾਤਾਰ ਬਾਰਾਂ ਸਾਲ ਨਿਭਾਈ। ਇੱਕ ਦਿਨ ਆਪ ਜੀ ਬਿਆਸ ਦਰਿਆ ਤੋਂ ਪਾਣੀ ਦੀ ਗਾਗਰ ਭਰ ਕੇ ਲਿਆ ਰਹੇ ਸਨ ਕਿ ਅਚਾਨਕ ਬੜੀ ਤੇਜ਼ ਮੀਂਹ ਹਨੇਰੀ ਸ਼ੁਰੂ ਹੋ ਗਈ ਤੇ ਆਪ ਜੀ ਨੂੰ ਕੁਝ ਦਿਸਿਆ ਭਾਲਿਆ ਨਾ ਅਤੇ ਆਪ ਜੀ ਰਸਤੇ ਦੇ ਵਿੱਚ ਪੈਂਦੇ ਜੁਲਾਹੇ ਦੇ ਘਰ ਦੇ ਬਾਹਰ ਗੱਡੀ ਹੋਈ ਖੱਡੀ ਦੇ ਕਿੱਲੇ ਨਾਲ ਅੜ ਕੇ ਡਿੱਗ ਪਏ। ਜਦੋਂ ਗਾਗਰ ਥੱਲੇ ਡਿੱਗੀ ਤਾਂ ਬੜਾ ਖੜਾਕ ਹੋਇਆ, ਪਰ ਆਪ ਜੀ ਨੇ ਪਾਣੀ ਡੁੱਲਣ ਨਾ ਦਿੱਤਾ। ਗਾਗਰ ਦਾ ਖੜਾਕ ਸੁਣ ਕੇ ਅੰਦਰ ਸੁੱਤੇ ਜੁਲਾਹੇ ਜੁਲਾਹੀ ਦੀ ਜਾਗ ਖੁੱਲ੍ਹ ਗਈ। ਜੁਲਾਹਾ ਨੇ ਜੁਲਾਹੀ ਨੂੰ ਪੁੱਛਿਆ ਕਿ ਇਹ ਆਵਾਜ਼ ਕਾਹਦੀ ਹੈ? ਅੱਗੋਂ ਜੁਲਾਹੀ ਬੋਲੀ, ਹੋਰ ਕੌਣ ਹੋਵੇਗਾ, ਹੋਣਾ ਏ ਉਹੀ ਅਮਰੂ ਨਿਥਾਵਾ ਜੋ ਕੁੜਮਾਂ ਦੇ ਘਰੋਂ ਟੁੱਕਰ ਖਾਂਦਾ ਫਿਰਦਾ ਏ। ਜੁਲਾਹੀ ਦੀ ਇਹ ਗੱਲ ਬਾਬਾ ਅਮਰਦਾਸ ਜੀ ਦੇ ਕੰਨੀਂ ਵੀ ਪੈ ਗਈ ਤੇ ਉਹਨਾਂ ਨੇ ਸੁਭਾਵਿਕ ਬਚਨ ਕੀਤੇ, ਝੱਲੀਏ, ਮੈਂ ਨਿਥਾਵਾਂ ਕਿੱਥੇ ਹਾਂ, ਮੇਰੀ ਥਾਂ ਤਾਂ ਸਮਰੱਥ ਗੁਰੂ ਗੁਰੂ ਅੰਗਦ ਦੇਵ ਜੀ ਹਨ। ਬਾਬਾ ਅਮਰਦਾਸ ਜੀ ਦੇ ਇੰਨੇ ਵਚਨ ਕਹਿਣ ਦੀ ਦੇਰ ਸੀ ਕਿ ਉਹ ਜੁਲਾਹੀ ਸੱਚੀਂ ਝੱਲੀ ਹੋ ਗਈ। ਦਿਨ ਚੜ੍ਹਦਿਆਂ ਸਾਰ ਜੁਲਾਹਾ ਪਾਗਲ ਹੋਈ ਜੁਲਾਹੀ ਨੂੰ ਨਾਲ ਲੈ ਕੇ ਖਡੂਰ ਸਾਹਿਬ ਗੁਰੂ ਅੰਗਦ ਦੇਵ ਜੀ ਕੋਲ ਪਹੁੰਚ ਗਿਆ ਤੇ ਰਾਤੀਂ ਵਰਤੀ ਸਾਰੀ ਘਟਨਾ ਬਾਰੇ ਗੁਰੂ ਸਾਹਿਬ ਜੀ ਨੂੰ ਦੱਸਿਆ। ਅੱਗੋਂ ਗੁਰੂ ਅੰਗਦ ਦੇਵ ਜੀ ਨੇ ਫਰਮਾਇਆ, ਬਾਬਾ ਅਮਰਦਾਸ ਜੀ ਸੇਵਾ ਸਿਮਰਨ ਕਰਕੇ ਆਤਮਦਰਸ਼ੀ ਬਣ ਚੁੱਕੇ ਹਨ, ਸੋ ਅਜਿਹੇ ਸਮਰੱਥ ਪੁਰਸ਼ਾਂ ਨੂੰ ਇਸ ਤਰ੍ਹਾਂ ਦੇ ਕੁਬੋਲ ਨਹੀਂ ਬੋਲੀਦੇ। ਜਾਓ, ਜਾ ਕੇ ਉਹਨਾਂ ਕੋਲੋਂ ਬੋਲੇ ਕੁਬੋਲਾਂ ਦੀ ਮਾਫੀ ਮੰਗੋ, ਉਹ ਜ਼ਰੂਰ ਮਾਫ ਕਰ ਦੇਣਗੇ। ਜਦੋਂ ਜੁਲਾਹਾ ਜੁਲਾਹੀ ਬਾਬਾ ਅਮਰਦਾਸ ਜੀ ਕੋਲ ਗਏ ਤਾਂ ਉਹਨਾਂ ਨੇ ਕਿਹਾ ਕਿ ਗੁਰੂ ਅੰਗਦ ਦੇਵ ਜੀ ਸਮਰੱਥ ਹਨ, ਤੁਸੀਂ ਇੱਥੇ ਸੇਵਾ ਸਿਮਰਨ ਕਰੋ, ਉਹ ਕਿਰਪਾ ਕਰਨਗੇ ਤਾਂ ਇਹ ਠੀਕ ਹੋ ਜਾਵੇਗੀ। ਸੋ ਉਹਨਾਂ ਨੇ ਉੱਥੇ ਰਹਿ ਕੇ ਸੱਚੇ ਮਨ ਦੇ ਨਾਲ ਸੇਵਾ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ ਤੇ ਕੁਝ ਕੁ ਦਿਨਾਂ ਦੇ ਵਿੱਚ ਹੀ ਉਹ ਜੁਲਾਹੀ ਪਹਿਲਾਂ ਵਾਂਗ ਠੀਕ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਜੁਲਾਹੀ ਦਾ ਝੱਲੀ ਹੋਣਾ। ਪਿਆਰੀ ਸਾਧ ਸੰਗਤ ਜੀਓ, ਗੁਰੂ ਅਮਰਦਾਸ ਜੀ ਨੇ ਖਡੂਰ ਸਾਹਿਬ ਵਿਖੇ ਗੁਰੂ ਅੰਗਦ ਦੇਵ ਜੀ ਦੀ ਸੇਵਾ ਦੇ ਵਿੱਚ ਰਹਿੰਦਿਆਂ ਗੁਰੂ ਘਰ ਦੀਆਂ ਬੇਅੰਤ ਦੀਆਂ ਸੇਵਾ ਨਿਭਾਈਆਂ, ਪਰ ਆਪ ਜੀ ਨੇ ਸਭ ਤੋਂ ਉੱਤਮ ਸੇਵਾ ਨਿਭਾਈ ਉਹ ਇਹ ਸੀ ਕਿ ਆਪ ਜੀ ਰੋਜ਼ਾਨਾ ਅੱਧੀ ਰਾਤ ਨੂੰ ਉੱਠ ਕੇ ਖਡੂਰ ਸਾਹਿਬ ਤੋਂ ਪੰਜ ਮੀਲ ਦੂਰ ਬਿਆਸ ਦਰਿਆ ਤੋਂ ਪਾਣੀ ਦੀ ਗਾਗਰ ਭਰ ਕੇ ਲਿਆਉਂਦੇ ਅਤੇ ਗੁਰੂ ਅੰਗਦ ਦੇਵ ਜੀ ਨੂੰ ਇਸ਼ਨਾਨ ਕਰਵਾਉਂਦੇ। ਇਹ ਮਹਾਨ ਸੇਵਾ ਆਪ ਜੀ ਨੇ ਬਿਨਾਂ ਕਿਸੇ ਨਾਗੇ ਤੋਂ ਲਗਾਤਾਰ ਬਾਰਾਂ ਸਾਲ ਨਿਭਾਈ। ਇੱਕ ਦਿਨ ਆਪ ਜੀ ਬਿਆਸ ਦਰਿਆ ਤੋਂ ਪਾਣੀ ਦੀ ਗਾਗਰ ਭਰ ਕੇ ਲਿਆ ਰਹੇ ਸਨ ਕਿ ਅਚਾਨਕ ਬੜੀ ਤੇਜ਼ ਮੀਂਹ ਹਨੇਰੀ ਸ਼ੁਰੂ ਹੋ ਗਈ ਤੇ ਆਪ ਜੀ ਨੂੰ ਕੁਝ ਦਿਸਿਆ ਭਾਲਿਆ ਨਾ ਅਤੇ ਆਪ ਜੀ ਰਸਤੇ ਦੇ ਵਿੱਚ ਪੈਂਦੇ ਜੁਲਾਹੇ ਦੇ ਘਰ ਦੇ ਬਾਹਰ ਗੱਡੀ ਹੋਈ ਖੱਡੀ ਦੇ ਕਿੱਲੇ ਨਾਲ ਅੜ ਕੇ ਡਿੱਗ ਪਏ। ਜਦੋਂ ਗਾਗਰ ਥੱਲੇ ਡਿੱਗੀ ਤਾਂ ਬੜਾ ਖੜਾਕ ਹੋਇਆ, ਪਰ ਆਪ ਜੀ ਨੇ ਪਾਣੀ ਡੁੱਲਣ ਨਾ ਦਿੱਤਾ। ਗਾਗਰ ਦਾ ਖੜਾਕ ਸੁਣ ਕੇ ਅੰਦਰ ਸੁੱਤੇ ਜੁਲਾਹੇ ਜੁਲਾਹੀ ਦੀ ਜਾਗ ਖੁੱਲ੍ਹ ਗਈ। ਜੁਲਾਹਾ ਨੇ ਜੁਲਾਹੀ ਨੂੰ ਪੁੱਛਿਆ ਕਿ ਇਹ ਆਵਾਜ਼ ਕਾਹਦੀ ਹੈ? ਅੱਗੋਂ ਜੁਲਾਹੀ ਬੋਲੀ, ਹੋਰ ਕੌਣ ਹੋਵੇਗਾ, ਹੋਣਾ ਏ ਉਹੀ ਅਮਰੂ ਨਿਥਾਵਾ ਜੋ ਕੁੜਮਾਂ ਦੇ ਘਰੋਂ ਟੁੱਕਰ ਖਾਂਦਾ ਫਿਰਦਾ ਏ। ਜੁਲਾਹੀ ਦੀ ਇਹ ਗੱਲ ਬਾਬਾ ਅਮਰਦਾਸ ਜੀ ਦੇ ਕੰਨੀਂ ਵੀ ਪੈ ਗਈ ਤੇ ਉਹਨਾਂ ਨੇ ਸੁਭਾਵਿਕ ਬਚਨ ਕੀਤੇ, ਝੱਲੀਏ, ਮੈਂ ਨਿਥਾਵਾਂ ਕਿੱਥੇ ਹਾਂ, ਮੇਰੀ ਥਾਂ ਤਾਂ ਸਮਰੱਥ ਗੁਰੂ ਗੁਰੂ ਅੰਗਦ ਦੇਵ ਜੀ ਹਨ। ਬਾਬਾ ਅਮਰਦਾਸ ਜੀ ਦੇ ਇੰਨੇ ਵਚਨ ਕਹਿਣ ਦੀ ਦੇਰ ਸੀ ਕਿ ਉਹ ਜੁਲਾਹੀ ਸੱਚੀਂ ਝੱਲੀ ਹੋ ਗਈ। ਦਿਨ ਚੜ੍ਹਦਿਆਂ ਸਾਰ ਜੁਲਾਹਾ ਪਾਗਲ ਹੋਈ ਜੁਲਾਹੀ ਨੂੰ ਨਾਲ ਲੈ ਕੇ ਖਡੂਰ ਸਾਹਿਬ ਗੁਰੂ ਅੰਗਦ ਦੇਵ ਜੀ ਕੋਲ ਪਹੁੰਚ ਗਿਆ ਤੇ ਰਾਤੀਂ ਵਰਤੀ ਸਾਰੀ ਘਟਨਾ ਬਾਰੇ ਗੁਰੂ ਸਾਹਿਬ ਜੀ ਨੂੰ ਦੱਸਿਆ। ਅੱਗੋਂ ਗੁਰੂ ਅੰਗਦ ਦੇਵ ਜੀ ਨੇ ਫਰਮਾਇਆ, ਬਾਬਾ ਅਮਰਦਾਸ ਜੀ ਸੇਵਾ ਸਿਮਰਨ ਕਰਕੇ ਆਤਮਦਰਸ਼ੀ ਬਣ ਚੁੱਕੇ ਹਨ, ਸੋ ਅਜਿਹੇ ਸਮਰੱਥ ਪੁਰਸ਼ਾਂ ਨੂੰ ਇਸ ਤਰ੍ਹਾਂ ਦੇ ਕੁਬੋਲ ਨਹੀਂ ਬੋਲੀਦੇ। ਜਾਓ, ਜਾ ਕੇ ਉਹਨਾਂ ਕੋਲੋਂ ਬੋਲੇ ਕੁਬੋਲਾਂ ਦੀ ਮਾਫੀ ਮੰਗੋ, ਉਹ ਜ਼ਰੂਰ ਮਾਫ ਕਰ ਦੇਣਗੇ। ਜਦੋਂ ਜੁਲਾਹਾ ਜੁਲਾਹੀ ਬਾਬਾ ਅਮਰਦਾਸ ਜੀ ਕੋਲ ਗਏ ਤਾਂ ਉਹਨਾਂ ਨੇ ਕਿਹਾ ਕਿ ਗੁਰੂ ਅੰਗਦ ਦੇਵ ਜੀ ਸਮਰੱਥ ਹਨ, ਤੁਸੀਂ ਇੱਥੇ ਸੇਵਾ ਸਿਮਰਨ ਕਰੋ, ਉਹ ਕਿਰਪਾ ਕਰਨਗੇ ਤਾਂ ਇਹ ਠੀਕ ਹੋ ਜਾਵੇਗੀ। ਸੋ ਉਹਨਾਂ ਨੇ ਉੱਥੇ ਰਹਿ ਕੇ ਸੱਚੇ ਮਨ ਦੇ ਨਾਲ ਸੇਵਾ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ ਤੇ ਕੁਝ ਕੁ ਦਿਨਾਂ ਦੇ ਵਿੱਚ ਹੀ ਉਹ ਜੁਲਾਹੀ ਪਹਿਲਾਂ ਵਾਂਗ ਠੀਕ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।